ਕਰਾਵਾਂਗੇ, ਕਰਦੀ ਬਣੀ ਫਰਾਤ ਸਾਕ ਕਰਾਵਾਂਗੇ।
ਸੱਸ ਮੇਰੀ ਦੇ ਮੁੰਡੇ ਜੰਮੇ, ਸੱਸ ਮੇਰੀ ਨੇ ਕੁੜੀਆਂ ਜੰਮੀਆਂ, ਜੰਮੀਆਂ ਮਲਾਤੀਆਂ ਸੱਥਰੀਆਂ।
ਲੈ ਲੋ ਨੀ, ਲੈ ਲੋ ਭੇਡਾਂ ਬੱਕਰੀਆਂ, ਲੈ ਲੋ ਏ, ਲੈ ਲੋ ਭੇਡਾਂ ਬੱਕਰੀਆਂ, ਲੈ ਲੋ ਏ, ਲੈ ਲੋ ਭੇਡਾਂ ਬੱਕਰੀਆਂ।
ਸੱਸ ਮੇਰੀ ਨੇ ਮੁੰਡੇ ਜੰਮੇ, ਜੰਮੇ ਪੂਰੇ 100, ਮੁੰਡੇ ਦਾ ਪਿਓ ਮਰ ਗਿਆ, ਨਹੀਂ ਤਾਂ ਜੰਮਦੀ ਹੋਰ। ਮੁੰਡੇ ਦਾ ਪਿਓ ਮਰ ਗਿਆ, ਨਹੀਂ ਤਾਂ ਜੰਮਦੀ ਹੋਰ।
ਮਰ ਗਿਆ ਮੁੰਡੇ ਦਾ ਪਿਓ, ਹਜੇ
ਕਿਹੜਾ ਹਟਦੀ ਸੀ, ਮਰ ਗਿਆ ਮੁੰਡੇ ਦਾ ਪਿਓ, ਹਜੇ ਕਿਹੜਾ ਹਟਦੀ ਸੀ, ਮਰ ਗਿਆ ਮੁੰਡੇ ਦਾ ਪਿਓ।
ਭਾਈ ਨਾ ਆਵੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Yaadveer Sidhu Vlogs ਤੇ। ਜਿਹੜੇ ਮੇਰੇ ਭੈਣ ਭਰਾ ਨਵੇਂ ਨੇ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਜਰੂਰ ਸਬਸਕ੍ਰਾਈਬ, ਪਿਆਰੇ ਪਿਆਰੇ ਕਮੈਂਟ ਕਰਦਿਆ ਕਰੋ ਤੇ ਜੀ ਵੀਡੀਓ ਨੂੰ ਅੱਗੇ ਸ਼ੇਅਰ ਜਰੂਰ ਕਰਦਿਆ ਕਰੋ। ਅੱਜ ਅਸੀਂ ਫੇਰ ਲੈ ਕੇ ਹਾਜ਼ਰ ਹਾਂ ਜੀ ਤੁਹਾਡੇ ਲਈ ਸੋਹਣੀਆਂ ਸੋਹਣੀਆਂ ਤੀਆਂ ਤੇ ਬੋਲੀਆਂ। ਤੇ ਇਹ ਹੈ ਜੀ ਸਾਡੀ ਲੋਕੇਸ਼ਨ, ਪਿੰਡਾਂ ਦੀ ਸਾਂਝ ਹੁੰਦੀ ਹੈ ਜਿੱਥੇ ਸਾਂਝੇ ਥਾਂ ਦੇ ਵਿੱਚ ਅਸੀਂ ਤੀਆਂ ਲਗਾ ਰਹੇ ਸੀਗੇ। ਤੁਸੀਂ ਪਿਛਲੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਹੈਗਾ ਜੀ ਤੇ ਪਲੀਜ਼ ਉਮੀਦ ਹੈ ਜੀ ਤੁਸੀਂ ਅੱਗੇ ਵੀ ਸਾਡੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿਓਗੇ। ਤਾਂ ਇਹ ਹੁੰਦੀਆਂ ਨੇ ਜੀ ਹਨਾ ਮੌਜਾਂ ਪਿੰਡਾਂ ਦੀਆਂ ਤੇ ਇੰਜੋਏ ਕਰੋ ਜੀ ਸਾਡੀਆਂ ਤੀਆਂ।
ਬਈ ਦਿਓ ਤਾਂ ਕਹਿੰਦਾ ਮੇਰੀ ਸੋਹਣੀ, ਜੇਠ ਕਰੇ ਵਡਿਆਈਆਂ ਤੇਰੀ ਸੋਹਣੀ ਵੇ, ਵੰਗਾਂ ਵੇਚਣ ਆਈਆਂ ਤੇਰੀ ਸੋਹਣੀ ਵੇ, ਵੰਗਾਂ ਵੇਚਣ ਆਈਆਂ ਤੇਰੀ ਸੋਹਣੀ ਵੇ, ਵੰਗਾਂ ਵੇਚਣ ਆਈਆਂ ਤੇਰੀ ਸੋਹਣੀ ਵੇ, ਵੰਗਾਂ
ਵੇਚਣ। ਮਾਵਾਂ ਧੀਆਂ ਨੱਚੀਏ ਖਾ ਲੋ ਸਈਓ ਨੀ ਆਪਾਂ ਰਹਾਂਗੇ ਕੁਮਾਰੀਆਂ, ਖਾ ਲੋ ਸਈਓ ਨੀ ਆਪਾਂ ਰਹਾਂਗੇ ਕੁਮਾਰੀਆਂ।
ਬਾਗਮਤੀ ਨਦੀ ਦੇ ਵਿੱਚ ਆਦੀ ਆ ਸੁਰਾਬ ਦਾ, ਕਿਸੇ ਨੂੰ ਕੀ ਪਤਾ
ਮਾਵਾਂ ਧੀਆਂ ਦੇ ਗੁਲਾਬ ਦਾ, ਕਿਸੇ ਨੂੰ ਕੀ ਪਤਾ।
ਦਾਦੀ ਨੱਚੀ ਨੀ ਮੰਮਾ ਤੁਸੀਂ।
ਕੁੱਟਾਂਗੇ ਸੱਸ ਕੰਜਰੀ ਦੀ ਕੰਜਰੀ ਕੁੱਟਾਂਗੇ, ਸੱਸ ਕੰਜਰੀ ਦੀ
ਗੰਡੇ ਗੰਨੇ।
ਘੱਗਰੀ ਨੂੰ ਸੱਸ ਦਾ ਮੁੰਡਾ ਜਾ ਪਾਈ, ਦੋਨਾਂ ਕੋਲੇ ਇੱਕ ਘੱਗਰੀ। ਸਹੁਰਾ ਮੇਰਾ ਪੂਜਣ ਲੱਗ ਗਿਆ ਲੈ ਕੇ ਲਾਲ ਫੁਲਕਾਰੀ, ਜੋਤ ਜਗਾਉਂਦੇ ਨੇ, ਦਾੜੀ ਫੂਕਣੀ ਸਾਰੀ ਜੋਤ ਜਗਾਉਂਦੇ ਨੇ, ਦਾੜੀ ਫੂਕਣੀ ਸਾਰੀ ਜੋਤ ਜਗਾਉਂਦੇ ਨੇ।
ਮਾਤਾ ਮੇਰ ਕਰੀਂ।
ਮੈਂ ਤਾਂ ਕਹਿੰਦੀ, ਮੈਨੂੰ ਕਹਿੰਦੀ ਟੀਰੀ ਨੀ ਸੱਸੇ ਅੱਗ ਲੱਗ ਜੇ, ਸਣੇ ਮਧਾਣੀ ਪੀਣੀ
ਸੱਸੇ ਅੱਗ ਲੱਗ ਜੇ, ਸਣੇ ਮਧਾਣੀ ਪੀਣੀ, ਸੱਸੇ ਅੱਗ ਲੱਗ ਜੇ, ਸਣੇ ਮਧਾਣੀ ਪੀਣੀ, ਸੱਸੇ।
ਮਾਵਾਂ ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਵਾਟਾਂ ਨੂੰ ਥਾਵਾਂ, ਨਾਲੇ ਸੱਸਾਂ ਦਿੰਦੀਆਂ, ਨਾਲੇ ਦਿੰਦੀਆਂ ਦਾ ਤੁੰਬਾ ਪਾਰ ਵੱਜਦਾ, ਮੇਰੀ ਸੱਸ ਗਈ ਬਾਜ਼ਾਰ, ਸਾਰਾ ਪਿੱਛੇ ਭੱਜਦਾ।
ਮੁੰਡੇ ਮੱਝਾਂ ਦੇ ਬਹਾਨੇ ਨਾਲ।
ਨੀ ਵੀ ਆਇਆ, ਨੇਰੀ ਵੀ ਆਈ, ਲੋਕਾਂ ਨੂੰ ਪੈ ਗਈ ਆਪੋ ਆਪਣੀ। ਮੇਰੇ ਸਹੁਰੇ ਨੇ ਚੱਕ ਲਈ ਰੰਨ ਆਪਣੀ, ਰੰਨ ਆਪਣੀ, ਮੇਰੇ ਸਹੁਰੇ ਨੇ ਚੱਕ ਲਈ ਰੰਨ ਆਪਣੀ, ਮੇਰੇ ਸਹੁਰੇ ਨੇ ਚੱਕ ਲਈ ਰੰਨ ਆਪਣੀ। ਪਾਰਲੀਆਂ ਘਰ ਪਾਟਾਂ ਨੂੰ ਆਈਆਂ ਬਿੱਲੀਆਂ ਪਾਰਲੀਆਂ, ਹੌਲੀ ਹੌਲੀ ਆਉਣਗੀਆਂ।
ਆਪਣੇ ਹਿੱਸੇ ਦੀ ਖਾਈਏ ਨੱਚੀਏ,
ਖਾਈਏ ਆਪਣੇ ਹਿੱਸੇ ਦੀ। ਸੱਸ ਨੀ ਨਿੰਦੀ ਦੀ ਇਹ ਵੀ ਮਾਂ ਏ ਕਿਸੇ ਦੀ, ਸੱਸ ਨੀ ਨਿੰਦੀ ਦੀ ਇਹ ਵੀ ਮਾਂ ਏ ਕਿਸੇ ਦੀ, ਸੱਸ ਨੀ ਨਿੰਦੀ
ਕੋਠੇ ਉੱਤੇ ਮੋਰੀ ਕਦੇ ਮੁੰਨਣੀ ਪਾਊਗੀ, ਸੱਸ ਨਾ
ਲਾਈਏ ਕਦੇ ਨਿੰਦਣੀ ਪਊਗੀ, ਸੱਸ ਨਾ
ਹੋ ਜਾ ਆਸ਼ੂ ਐਂਟ।
ਪਰ ਸੱਦ ਲੈ ਜੇ, ਸੱਦ ਕੇ ਲਿਆ ਮੁੰਡੇ ਤੂੰ।
ਇਹਨੂੰ ਭੇਜ ਦੋ।
ਪਰਦੇਸਾਂ ਦੇ ਸਤਿਗੁਰ ਭੈਣੇ ਮੇਰਾ
ਆਇਆ ਆਖਦੀ ਖਬਰਦਾਰ ਦੀ ਬਹੂ ਨੇ ਸੱਦਿਆ ਬੈਂਚ
ਮੁੰਡਿਆ ਰਾਜੀ ਰਹਿ ਗੁੱਸੇ ਤੇਰੀ ਮਾਂ ਖੜਕਾਉਣੀ ਆ, ਮੁੰਡਿਆ ਰਾਜੀ ਰਹਿ ਗੁੱਸੇ ਤੇਰੀ ਮਾਂ ਖੜਕਾਉਣੀ।
ਤੇ ਬੁੜੀਆਂ ਨੂੰ ਚੜਾ ਚੜਾ।
ਵਕਤ ਪਏ ਤੋਂ ਸਹਿੰਦੀ ਬੋਲ ਸ਼ਰੀਕਾਂ ਦੇ, ਵਕਤ ਪਏ ਤੋਂ ਸਹਿੰਦੀ ਬੋਲ ਸ਼ਰੀਕਾਂ ਦੇ, ਵਕਤ ਪਏ ਤੋਂ ਸਹਿੰਦੀ ਬੋਲ ਦੇ। ਰੋਂਦੀ ਕੋਲਦੀ ਜਾਵਾਂ ਵੀਰੇ ਦੇ ਹਵਾ ਵਗਦੇ, ਰੋਂਦੀ ਕੋਲਦੀ ਜਾਵਾਂ ਵੀਰੇ ਦੇ ਹਵਾ ਵਗਦੇ।
ਨਾਲ ਖੜਦੀ ਮਾਸੀ ਹੁੰਦੀ ਮਾਂ ਵਰਗੀ, ਹਰ ਦੁੱਖ ਸੁੱਖ ਵਿੱਚ ਨਾਲ ਖੜਦੀ, ਮਾਸੀ ਹੁੰਦੀ ਮਾਂ ਵਰਗੀ।
ਦੇਖ ਕੇ ਟੱਪੀ।
ਘਰੇ ਜਾ ਕੇ ਨਾ ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ।
ਹੁਣ ਬਣੀਆਂ ਇੱਕ ਸਾਰ ਜੋੜੀਆਂ।
ਇਹਦਾ ਖਾਲਸਾ ਨੱਚਣ ਨਾ ਦੇਵੇ, ਨੱਚਣਾ ਬਥੇਰਾ ਜਾਣਦੀ। ਇਹਦਾ ਖਾਲਸਾ ਨੱਚਣ ਨਾ ਦੇਵੇ, ਨੱਚਣਾ ਬਥੇਰਾ ਜਾਣਦੀ। ਨੋ ਸੱਸ ਨੱਚੀਏ ਆਣੀ ਸੁਨੱਖੀਏ, ਨੋ ਸੱਸ ਨੱਚੀਏ ਆਣੀ ਸੁਨੱਖੀਏ, ਨੋ ਸੱਸ ਨੱਚੀਏ।
ਅਸੀਂ ਚੱਕ ਲਿਆਂਦੇ ਚਾਵੇਂ ਤੀਆਂ ਸੌਣ ਦੀਆਂ, ਲੱਗੀਆਂ ਬੋਹੜ ਦੀ
ਛਾਵੇਂ ਤੀਆਂ ਸੌਣ ਦੀਆਂ, ਲੱਗੀਆਂ ਬੋਹੜ ਦੀ ਛਾਵੇਂ ਤੀਆਂ ਸੌਣ ਦੀਆਂ, ਲੱਗੀਆਂ ਬੋਹੜ ਦੀ ਛਾਵੇਂ। ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ।
ਆ ਜਾ ਰਾਣੀ।
ਹਾਂ ਹਾਂ।
ਨਾਲ ਦੀ ਨਿੱਕਰ ਵੇ ਕਦ ਪਾਵੇਂਗਾ, ਸੂਟ ਨਾਲ ਦੀ ਨਿੱਕਰ ਵੇ ਕਦ ਪਾਵੇਂਗਾ।
ਜਾਂਦੇ ਨੇ ਬਠਿੰਡੇ ਨੂੰ, ਮੈਂ ਨੀ ਸਹੁਰੇ ਜਾਣਾ,
ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ, ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ। ਸੱਦੇ ਨਾ ਕੱਟੇ ਨੂੰ, ਜੱਟ ਬੇਈਮਾਨ ਸੱਦੇ ਨਾ ਕੱਟੇ ਨੂੰ।
ਆ ਨੀ ਸੁਨੱਖੀਏ ਭੈਣਾਂ ਭੈਣਾਂ
ਨੱਚੀਏ, ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ, ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ।
ਕੀਤੀ ਪਿੱਪਲੀ ਦੇ ਪੱਤ ਵਰਗੀ, ਦਿਓਰ ਮੇਰੇ ਨੇ ਦਰਾਣੀ ਕੰਨ ਕੀਤੀ ਪਿੱਪਲੀ ਦੇ ਪੱਤ ਵਰਗੀ, ਦਿਓਰ ਮੇਰੇ ਨੇ
ਹੋ ਜਾਣਾ ਨਾਲ ਅਗਲਾ ਖੜ ਗਿਆ, ਹੋ ਜਾਣਾ, ਭੁੱਲ ਜਾਂਦੇ।
ਕਿਵੇਂ ਕਹਿੰਦਾ?
ਮੇਰੇ ਆਏ ਚਿੜੀਆਂ ਨੂੰ ਮਾਰੇ ਅੱਖੀਆਂ, ਮੇਰੇ ਜੇਠ ਦੇ ਪੁੱਠੇ ਦਿਨ ਆਏ, ਚਿੜੀਆਂ ਨੂੰ ਮਾਰੇ ਅੱਖੀਆਂ।
ਮੇਰੇ ਜੇਠ ਦੇ ਪੁੱਠੇ ਦਿਨ ਆਏ, ਕਿੱਕਰਾਂ ਨੂੰ ਪਾਵੇ ਜੱਫੀਆਂ।
ਮੇਰੇ ਜੇਠ ਦੇ ਪੁੱਠੇ ਦਿਨ ਆਏ।
ਜੇਠ ਜਠਾਣੀ ਚਾਹ ਸੀ ਪੀਂਦੇ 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 ਲੜ ਪਏ ਨੀ ਉੱਥੇ ਕੌਲੀ ਤੇ ਗਲਦੀ,
ਖੜਕੇ ਨੀ ਉੱਥੇ ਕੌਲੀ ਤੇ ਗਲਦੀ, ਖੜਕੇ ਨੀ ਉੱਥੇ ਕੌਲੀ ਤੇ ਗਲਦੀ, ਖੜਕੇ ਨੀ ਉੱਥੇ ਕੌਲੀ ਤੇ ਗਲਦੀ, ਖੜਕੇ ਨੀ। ਜੇਠ ਨੂੰ ਜੀ ਜੀ ਕਹਿੰਦੀ, ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਬੱਕਰੀ ਜੇਠਾ ਸੂਰਮਿਆ, ਫੇਰ ਵਿਚਾਲੇ ਟੱਕਰੀ ਵੇ ਜੇਠਾ ਸੂਰਮਿਆ, ਫੇਰ ਵਿਚਾਲੇ ਟੱਕਰੀ ਵੇ ਜੇਠਾ ਸੂਰਮਿਆ, ਫੇਰ ਵਿਚਾਲੇ ਟੱਕਰੀ ਵੇ। ਬੁਰੀ ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ।
ਹੁਣ ਜੇਠ ਦਾ ਕਟੋਬਰ ਕੱਢ ਦੋ।
ਨਾ ਭੈਣੇ, ਮੈਂ ਤਾਂ ਇੱਕ ਬੋਲੀ ਪਾਈ ਸੀ ਜੇਠ ਤੋਂ ਮੰਗਰੀ
ਨੂੰ ਅੱਗ ਲੱਗ ਜੇ ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ।
ਛੜਾ ਜੇਠ ਨਾ ਕਿਸੇ ਦੇ ਹੋਵੇ, ਸਾਜੀ ਲੈ ਕੇ ਮੁੱਕਰ ਗਿਆ।
ਛੜਾ ਜੇਠ ਨਾ ਕਿਸੇ ਦੇ ਹੋਵੇ, ਸਾਜੀ ਲੈ ਕੇ ਮੁੱਕਰ ਗਿਆ।
ਚਾਰ ਵੀ ਚਲੋ।
ਆ ਗਿਆ ਘਰ ਵਿੱਚ ਵੇ, ਆ ਗਿਆ ਘਰ ਵਿੱਚ ਵੇ,
ਲੋਹੜਾ ਆ ਗਿਆ ਘਰ ਵਿੱਚ ਵੇ। ਪਾਣੀ ਅੰਦਰ ਪੈਂਦੇ ਤੇਰਾ ਮੰਜਾ ਬਾਹਰ ਵੇ, ਜੈ ਵੱਡੀ ਦਿਆ ਕਿਵੇਂ ਵਧੂ ਪਰਿਵਾਰ।
ਵੇ ਜੈ ਵੱਡੀ ਦਿਆ ਕਿਵੇਂ ਵਧੂ ਪਰਿਵਾਰ, ਵੇ ਜੈ ਵੱਡੀ ਦਿਆ ਕਿਵੇਂ ਵਧੂ ਪਰਿਵਾਰ।
ਜੇਠ ਜਠਾਣੀ ਦਾ ਮੰਜਾ ਤਾਣੀ ਤੇ ਨਾ ਨਾ ਰੋ ਪਾਪਾ, ਨਾ ਨਾ ਪਾਪਾ
ਨਾ ਰੋ ਦਿੱਤੀ ਜੇਠ ਮੇਰੇ ਨੇ ਅੱਡ ਕਰ ਦਿੱਤੀ ਟੋਬੇ ਤੇ ਪਾ ਕੇ ਕਰਵੇ, ਜਦ ਡੱਡੂ ਬੋਲਦੇ ਮੈਨੂੰ ਲੱਗਦਾ ਡਰ ਵੇ, ਜਦ ਡੱਡੂ ਬੋਲਦੇ ਮੈਨੂੰ ਲੱਗਦਾ ਡਰ ਵੇ, ਜਦ ਡੱਡੂ ਤੈਨੂੰ ਲੱਗਦਾ ਡਰ ਵੇ ਦੜਬੀਨ ਵਜਾਉਂਦੇ, ਤੈਨੂੰ ਕਾਹਦਾ ਡਰ ਵੇ ਦੜਬੀਨ ਵਜਾਉਂਦੇ, ਤੈਨੂੰ ਕਾਹਦਾ ਡਰ ਨੀ।
ਮੈਂ ਤਾਂ ਜੀ ਜੀ ਕਹਿੰਦੀ ਮੈਨੂੰ ਪੰਥ ਪਟਾਇਆ ਵਿੱਚ
ਦਰਵਾਜ਼ੇ ਤੇ, ਮੁੱਛਾਂ ਚੜਾ ਕੇ ਬਹਿ ਗਿਆ ਨੀ ਵਿੱਚ ਦਰਵਾਜ਼ੇ ਤੇ, ਮੁੱਛਾਂ ਚੜਾ ਕੇ ਬਹਿ ਗਿਆ ਨੀ ਵਿੱਚ ਦਰਵਾਜ਼ੇ ਤੇ।
ਅਰੇ ਮੈਂ ਚੱਲੂੰਗੀ, ਅੱਜ ਫੋਨ ਕਰੀ। ਮੈਂ ਤਾਂ ਤੋਤਾ ਆਖਿਆ, ਤੁਸੀਂ ਤੋਤੇ ਨੂੰ ਕਹਿਤਾ ਕਿ ਆਉਂਦੀ ਨਹੀਂ, ਮੈਨੂੰ ਹੀ ਜਵਾਉਂਗੀ। ਕਿਆ ਫੋਨ
ਖੜੇ ਤਲੀਂਦੇ
ਨਹੀਂ, ਉਹ ਤਾਂ ਉਹਨੇ ਸਾਡੇ ਘਰੇ ਗਈ ਹੋਣੀ ਆ ਆਖਣ ਤੋਤਾ।
ਮੈਂ ਕਹਿੰਦੀ, ਮੈਂ ਇਹਨੇ ਫੋਨ ਕਰਿਆ ਸੀ ਆਉਣ ਤੋਂ ਪਹਿਲਾਂ, ਮੈਂ ਚੱਲੂੰਗੀ। ਮੈਂ ਕਿਹਾ ਫੋਨ ਤਾਂ ਹੈ ਨਹੀਂ, ਤੂੰ ਆ ਜਾ।
ਫੇਰ ਕੀ ਆਦੀ?
ਆਵੇ ਡਾਕਟਰਾ ਬੈ ਵੇ ਡਾਕਟਰਾ, ਬੈਗ ਪਰਾਂ ਨੂੰ ਤਰਬੇ, ਸੱਸ ਮੇਰੀ ਦੇ ਕੱਢ ਦੇ ਟੀਕਾ, ਸੱਸ ਮੇਰੀ ਦੇ ਕੱਢ ਦੇ ਟੀਕਾ, ਮੈਨੂੰ ਲੱਗਦਾ ਡਰ ਵੇ, ਤੇਰੀ ਸੂਈ ਪੁਰਾਣੀ ਨਵੀਂ ਲਿਆਇਆ ਕਰ ਵੇ, ਤੇਰੀ ਸੂਈ ਪੁਰਾਣੀ ਨਵੀਂ ਲਿਆਇਆ ਕਰ ਵੇ, ਤੇਰੀ ਸੂਈ ਪੁਰਾਣੀ ਨਵੀਂ ਲਿਆਇਆ ਕਰ ਵੇ, ਤੇਰੀ ਸੂਈ ਪੁਰਾਣੀ ਨਵੀਂ ਲਿਆਇਆ।
ਹੈਲੋ। ਆਸਮਾਨ ਕੋਲੇ ਤਾਰਾ,
ਅਗਲੀ ਹੋਵੇ
ਝੂਟ ਲੈ ਸਈਓ ਨੀ ਇਹ ਪੀਂਘ ਦਾ
ਹੁਲਾਰਾ, ਝੂਟ ਲੈ ਸਈਓ ਨੀ ਇਹ ਪੀਂਘ ਦਾ ਹੁਲਾਰਾ। ਅੰਬ ਕੋਲੇ ਅੰਬੁਲੀ ਉਦਾਸ ਕੋਲੇ ਤਾਰਾ, ਅਕਲ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ, ਅਕਲ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ। ਕੋਲੇ ਇਮਲੀ ਉਦਾਸ ਕੋਲੇ ਗੋਭੀ, ਅਕਲ ਬਥੇਰੀ ਕਾਲੇ ਰੰਗ ਨੇ ਡੋਬੀ, ਅਕਲ ਬਥੇਰੀ ਕਾਲੇ ਰੰਗ ਨੇ ਡੋਬੀ।
ਵੀਰ ਮੇਰੇ ਨੇ ਖੂਹ ਲਵਾਇਆ, ਵੀਰ ਮੇਰੇ
ਅਕਲ ਬਿਨਾਂ ਨੀ ਤੇਰਾ ਰੂਪ ਜਾਊ ਸਾਲੀ, ਅਕਲ ਬਿਨਾਂ ਨੀ ਤੇਰਾ ਰੂਪ ਜਾਊ ਸਾਲੀ।
ਵੀਰ ਮੇਰੇ ਨੇ ਖੂਹ ਲਵਾਇਆ, ਵੀਰ ਮੇਰੇ ਨੇ ਖੂਹ ਲਵਾਇਆ, ਵਿੱਚ ਸਿੱਟੀਆਂ ਤਲਵਾਰਾਂ, ਚਰਖੇ ਸੁੰਨੇ ਪਏ,
ਕਿੱਧਰ ਗਈਆਂ ਮੁਟਿਆਰਾਂ ਚਰਖੇ ਸੁੰਨੇ ਪਏ, ਕਿੱਧਰ ਗਈਆਂ ਮੁਟਿਆਰਾਂ ਚਰਖੇ ਸੁੰਨੇ ਪਏ, ਕਿੱਧਰ ਗਈਆਂ ਮੁਟਿਆਰਾਂ।
ਤੀਆਂ ਖੂਹਾਂ ਦਾ ਪਾਣੀ ਪੀਨੀ ਆ ਮੈਂ ਤਾਰ ਕੇ, ਮੈਂ
ਪੰਜਾਬਣ ਜੱਟੀ ਬੋਲੀ ਪਾਉਣੀ ਆ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆ ਲਲਕਾਰ ਕੇ। ਝੂਟ ਲੈ ਸਈਆ ਨੀ ਮੁੰਡਾ ਪੀਂਘ ਦਾ ਹੁਲਾਰਾ, ਝੂਟ ਲੈ ਸਈਆ ਨੀ ਮੁੰਡਾ ਪੀਂਘ ਦਾ। ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਪੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ। ਮੈਨੂੰ ਕਹਿੰਦਾ ਜੇਠ ਕਹਿੰਦਾ ਸਾਡਾ ਮਰ ਗਿਆ ਕੱਟਾ ਜੇਠ ਦੀ ਨਜ਼ਰ ਬੁਰੀ, ਸਾਡਾ ਮਰ ਗਿਆ ਕੱਟਾ ਜੇਠ ਦੀ ਨਜ਼ਰ ਬੁਰੀ।
ਕਲਾਸ ਵਿੱਚ ਸੋਨੇ ਦੀਆਂ
ਜਿਉਂਦੇ ਰਹਿਣ ਮਾਪੇ।
ਮਾਪੇ ਤੀਆਂ ਤੀਆਂ ਵਾਂਗੂ
ਸੱਸ ਉਹ ਵੀ ਸੱਸ ਮਰ ਗਈ ਰਸੋਈ ਵੇਲੀ ਕਰ ਗਈ।
ਮੈਡਮ
ਸੱਸ ਮਰ ਗਈ ਰਸੋਈ ਵੇਲੀ ਕਰ ਗਈ।
ਜਦੋਂ ਘਰੇ ਜੰਮੀਆਂ ਸੀ ਤੀਆਂ ਵੇ ਬਾਬਲਾ, ਉਦੋਂ ਘਰੇ ਲੱਗੀਆਂ ਸੀ ਤੀਆਂ ਵੇ ਬਾਬਲਾ, ਉਦੋਂ ਘਰੇ ਲੱਗੀਆਂ ਸੀ ਤੀਆਂ ਵੇ ਬਾਬਲਾ, ਤੇਰੇ ਘਰੇ ਲੱਗੀਆਂ ਸੀ ਤੀਆਂ ਵੇ ਬਾਬਲਾ।
ਅਗਮਾ
ਦਿੱਤੀਆਂ ਮੋਰ ਵੇ ਬਾਬਲਾ, ਤੇਰੇ ਘਰੋਂ ਉੱਡ ਗਏ ਮੋਰ ਵੇ ਬਾਬਲਾ, ਤੇਰੇ ਘਰੋਂ ਉੱਡ ਗਿਆ ਮੋਰ ਵੇ ਬਾਬਲਾ। ਮੱਕੀ ਦੀ ਰੋਟੀ ਉੱਤੇ ਧਰਿਆ ਸਾਗ ਬਾਬਲਾ, ਤੇਰੀ ਪੱਗ ਨੂੰ ਨਾ ਲਾਵਾਂ ਕਦੇ ਦਾਗ ਬਾਬਲਾ, ਤੇਰੀ ਪੱਗ ਨੂੰ ਨਾ ਲਾਵਾਂ ਕਦੇ ਦਾਗ ਬਾਬਲਾ, ਤੇਰੀ ਪੱਗ ਨੂੰ ਨਾ ਲਾਵਾਂ ਕਦੇ ਦਾਗ ਬਾਬਲਾ।
ਸੱਸ ਮਰ ਗਈ ਰਸੋਈ ਵੇਲੀ ਕਰ ਗਈ, ਆਜਾ ਦਿਉਰਾ ਤਾਸ ਖੇਡੀਏ ਤੂੰ ਸਵਾਸ। ਸੱਸ ਵੇਲੀ ਕਰ ਗਈ।
ਤੇਰੀ ਬੇਗੀ ਮੇਰਾ ਜੱਕਾ ਪਤੇ ਤੇ ਪੱਤਾ, ਤੇਰੀ ਬੇਗੀ ਮੇਰਾ ਜੱਕਾ ਪਤੇ ਤੇ ਪੱਤਾ, ਤੇਰੀ ਬੇਗੀ ਮੇਰਾ ਜੱਕਾ ਪਤੇ ਤੇ ਪੱਤਾ।
ਛੰਨੇ ਉੱਤੇ ਛੰਨਾ ਛੰਨਾ ਭਰਿਆ ਲੱਸੀ ਦਾ, ਜਾਨ ਤੋਂ ਪਿਆਰਾ ਲੱਗੇ ਪੁੱਤ ਨੂੰ ਸੱਸੀ ਦਾ, ਜਾਨ ਤੋਂ ਪਿਆਰਾ ਲੱਗੇ ਪੁੱਤ ਨੂੰ ਸੱਸੀ ਦਾ।
ਵਾਂ ਵੀ ਦੁੱਧ ਵਾਰਤੇ ਪੁੱਤ ਵਾਰਤੇ, ਰਹਿਣ ਨੂੰ ਦਿੰਦੀਆਂ ਥਾਵਾਂ, ਜੇ ਕੋਈ ਸਮਝੇ ਕੁੜੇ ਸੱਸਾਂ ਦੂਜੀਆਂ ਮਾਵਾਂ, ਜੇ ਕੋਈ ਸਮਝੇ ਕੁੜੇ ਸੱਸਾਂ ਦੂਜੀਆਂ ਮਾਵਾਂ, ਜੇ ਕੋਈ ਸਮਝੇ ਕੁੜੇ ਸੱਸਾਂ ਦੂਜੀਆਂ ਮਾਵਾਂ।
ਠੂਠੀ ਅੱਜ ਕੱਲ ਕੁੜੀਆਂ ਦੀ, ਬਾਂਦਰ ਵਰਗੀ ਬੂਥੀ ਦੀ ਅੱਜ ਕੱਲ ਕੁੜੀਆਂ ਦੀ, ਬਾਂਦਰ ਵਰਗੀ ਬੂਥੀ ਦੀ, ਬਾਂਦਰ ਵਰਗੀ ਬੂਥੀ।
ਤੂੰ ਵਰਗਾ ਮੇਰੀ ਜੁੱਤੀ ਦਾ ਪਾਸਾ ਵਰਗਾ, ਮੇਰੀ ਜੁੱਤੀ ਦਾ ਪਾਸਾ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਤੇਰੇ ਮੂੰਹ ਵਰਗਾ, ਤੇਰੇ ਮੂੰਹ ਵਰਗਾ, ਭਰਜਾਈਆਂ ਦੇ ਢੋਲ ਕਲੇਰੀਆਂ ਮੋਰਾਂ ਵਿੱਚ, ਭਰਜਾਈਆਂ ਦੇ ਢੋਲ ਕਲੇਰੀਆਂ ਮੋਰਾਂ।
ਤੇਰੇ
ਛੋਟਾ ਦਿਓਰ ਸ਼ਰਾਬੀ ਨੀ ਵਿੱਚ ਭਰਜਾਈਆਂ ਦੇ, ਛੋਟਾ ਦਿਓਰ ਸ਼ਰਾਬੀ ਨੀ ਵਿੱਚ ਭਰਜਾਈਆਂ ਦੇ, ਛੋਟਾ ਦਿਓਰ ਸ਼ਰਾਬੀ ਨੀ ਵਿੱਚ ਭਰਜਾਈਆਂ ਦੇ, ਛੋਟਾ।
ਪੰਗਾ ਲੈ ਲੈ। ਦੇਖ ਕੇ ਭੁੱਖੀ ਰੱਜ ਜਾਵਾਂ, ਹੀਰਾ ਵੇ ਮੁਰੱਬੇ ਵਾਲਿਆ, ਤੈਨੂੰ ਦੇਖ ਕੇ ਭੁੱਖੀ ਰੱਜ ਜਾਵਾਂ।
ਵੇਖਣ ਜਾਣਾ ਸੀ, ਸ਼ੰਕੀ ਦਾ ਚਵਾਰਾ ਵੇਖਣ ਜਾਣਾ ਸੀ, ਸ਼ੰਕੀ ਦਾ ਚਵਾਰਾ ਵੇਖਣ ਜਾਣਾ ਸੀ। ਖਾਲਸਾ ਨੱਚਣ ਨਾ ਦੇਵੇ। ਤੇ ਮੁੰਡਿਆਂ ਨੇ ਕਦੋਂ ਨੀ, ਮੁੰਡਿਆਂ ਨੇ ਕੁੜੀ ਨੱਚਦੀ ਕਦੋਂ ਨੀ।
ਨੱਚ ਨੱਚ ਲੈ ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ ਘਰੇ ਜਾ ਕੇ।
ਥੱਕ ਗਈ ਆ ਬਸ।
ਨੀ ਮੈਂ ਚੰਨ ਨਾਲੋਂ ਚੀਰ ਚਰਾਇਆ, ਮੇਰਾ ਪੁੱਤ ਕੌਣ ਨੀ।
ਮੈਂ ਚੰਨ ਨਾਲੋਂ ਚੀਰ ਚਰਾਇਆ, ਮੇਰਾ ਪੁੱਤ ਕੌਣ ਨੀ। ਜੇਠ ਨੇ ਜਠਾਣੀ ਕੁੱਟੀ ਇੰਨੀ ਕੁੱਤੀ ਪਾਟ ਗਈ, ਜੇਠ ਨੇ ਜਠਾਣੀ।
ਦਿਓਰ ਨੇ ਦਰਾਣੀ ਕੁੱਟੀ ਇੰਨੀ ਕੁੱਤੀ ਪਾਟ
ਮਾਰਦਾ ਮੁੱਕੀ ਨਹੀਂਓ ਮਾਰਦਾ, ਮਾਰਦਾ ਪੁੰਜਾਲੀ ਵਾਲਾ ਹੱਥਾ, ਪੁੰਜਾਲੀ ਟੁੱਟ ਜਾਊਗੀ, ਨੂਰ ਖਾਵੇ ਜੱਟਾ, ਪੁੰਜਾਲੀ ਟੁੱਟ ਜਾਊਗੀ, ਨੂਰ ਖਾਵੇ ਜੱਟਾ।
ਹੇਠ ਆ ਗਿਆ ਸੁਹਾਗੇ,
ਆ ਗਿਆ ਨੀ ਸੁਹਾਗੇ।
ਅੱਗੇ ਤਾਂ ਨਾ ਲੰਮੀ ਪੈ ਜਾਂਦੀ। ਤਾਈਓ ਇਹ ਆਈ ਭੱਜ ਕੇ ਇਹਦੇ ਪੈਰ।
ਆਈ ਲੱਡੂ ਵਾਲਾ ਸੱਚ ਬੋਲਦਾ।
ਲੈ ਗਈ, ਲੈ ਗਈ, ਲੈ ਗਈ, ਲੈ ਗਈ, ਲੈ ਗਈ।
ਹੋ ਗਏ ਹਾਮੀ ਕੀਦੀ ਪਰੀਏ ਨਾਰ ਬਗਾਨੀ ਦੀ, ਬਾਣਾ ਮੁੱਕਾ ਵਰਗੇ ਨਾਰ ਬਗਾਨੀ ਦੀ, ਬਾਣਾ ਮੁੱਕਾ ਵਰਗੇ ਨਾਰ ਬਗਾਨੀ ਦੀ, ਨਾਰ ਬਗਾਨੀ ਦੀ ਬਾਂਹ ਫੜ ਕੇ ਨਾ ਡਰੀਏ ਨਾਰ ਬਗਾਨੀ ਦੀ, ਬਾਂਹ ਫੜ ਕੇ ਨਾ ਡਰੀਏ ਨਾਰ ਬਗਾਨੀ ਦੀ, ਬਾਂਹ ਫੜ ਕੇ ਨਾ ਡਰੀਏ ਨਾਰ ਬਗਾਨੀ ਦੀ।
ਫਿਰਨੀ ਵਰਗੀਆਂ ਅੱਖੀਆਂ ਤੇਰੀਆਂ, ਸਪਣੀ ਵਰਗੀ ਤੋਰ, ਤੇਰੇ ਤੇ ਆਸ਼ਿਕ ਹੋ ਗਿਆ ਨੀ ਮੇਰਾ ਦਿਓਰ ਕਲੈਰੀ ਮੋਰ, ਤੇਰੇ ਤੇ ਆਸ਼ਿਕ ਹੋ ਗਿਆ ਨੀ ਮੇਰਾ ਦਿਓਰ ਕਲੈਰੀ ਮੋਰ, ਤੇਰੇ ਤੇ ਆਸ਼ਿਕ ਹੋ ਗਿਆ ਨੀ।
ਪਾਣੀ ਚ ਵਰਗੀ ਮੇਰੇ ਜੇਠ ਨੇ ਜਠਾਣੀ ਨੀ ਲਾਉਂਦਾ ਤਾਣ ਕੇ, ਮੂੰਹ ਚ ਰੱਖਦਾ ਜਰਦਾ ਨੀ ਸ਼ਕੀਨੀ ਲਾਉਂਦਾ ਤਾੜ ਕੇ।
ਜੀਵਤ ਪੋਸਤ ਬੰਦ ਹੋ ਗਿਆ, ਚੱਲ ਗਿਆ ਫੱਕੀ ਤੇ ਜਰਦਾ ਨੀ, ਭਰਦਾ ਚੁੰਡੀ ਧਰਦਾ ਬੁੱਲਾਂ ਤੇ, ਜਾਂਦਾ ਜੀਭ ਨੂੰ ਫੜਦਾ ਨੀ ਚਿੱਤ ਅਮਲੀ ਦਾ, ਪੋਸਤ ਪੋਸਤ ਕਰਦਾ
ਨੀ ਚਿੱਤ ਅਮਲੀ ਦਾ, ਪੋਸਤ ਪੋਸਤ ਕਰਦਾ ਨੀ ਚਿੱਤ ਅਮਲੀ ਦਾ, ਪੋਸਤ ਪੋਸਤ ਅਮਲੀ ਦਾ, ਡਿਸਕੋ ਡਾਂਸ ਕਰਦਾ ਨੀ ਚਿੱਤ ਅਮਲੀ ਦਾ, ਡਿਸਕੋ ਡਾਂਸ ਕਰਦਾ ਨੀ ਚਿੱਤ ਅਮਲੀ ਦਾ, ਡਿਸਕੋ ਡਾਂਸ ਕਰਦਾ। ਚਾਹ ਪੀ ਕੇ ਜਦੋਂ ਨਿਕਲਾਂ ਬਾਹਰ ਨੂੰ, ਜੀ ਜਰਦੇ ਨੂੰ ਕਰਦਾ ਨੀ, ਭਰ ਕੇ ਚੁੰਡੀ ਧਰ ਲਈ ਬੁੱਲਾਂ ਤੇ, ਨਸ਼ਾ ਪੌਰ ਨੂੰ ਚੜਦਾ ਨੀ ਚਿੱਤ ਅਮਲੀ ਦਾ, ਜਰਦਾ ਜਰਦਾ ਕਰਦਾ ਨੀ ਚਿੱਤ ਅਮਲੀ ਦਾ, ਜਰਦਾ ਜਰਦਾ ਕਰਦਾ ਨੀ ਚਿੱਤ ਅਮਲੀ ਦਾ, ਜਰਦਾ ਜਰਦਾ ਕਰਦਾ ਨੀ ਚਿੱਤ ਅਮਲੀ ਦਾ।
ਮੈਨੂੰ ਕਹਿੰਦਾ ਪੇਕੇ ਨੀ ਜਾਂਦੀ, ਜਦ ਮੈਂ ਬਾਗੀ ਪੇਕੇ, ਜੈ ਬੜੀ ਦਾ ਕਲਸ਼ਨਾ ਦੀ ਉਦੋਂ ਤੇ ਵੇਖੇ, ਜੈ ਬੜੀ ਦਾ ਕਲਸ਼ਨਾ ਦੀ ਉਦੋਂ ਤੇ ਵੇਖੇ, ਜੈ ਬੜੀ ਦਾ ਕਲਸ਼ਨਾ ਦੀ ਉਦੋਂ ਤੇ ਵੇਖੇ। ਮੈਨੂੰ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਕਹਿੰਦਾ ਪੇਕੇ ਨੀ ਜਾਂਦੀ, ਮੈਂ ਜਾ ਬੈਠੀ ਪੇਕੇ, ਜੈ ਬੜੀ ਦਾ ਕਲਸ਼ਨਾ ਰੂੜੀ
ਚੜ ਕੇ ਵੇਖੇ, ਜੈ ਬੜੀ ਕਲੇਸ਼ਨਾ ਰੂੜੀਆਂ ਚੜ ਚੜ ਵੇਖੇ, ਜੈ ਬੜੀ ਕਲੇਸ਼ਨਾ ਰੂੜੀ ਚੜ ਚੜ ਵੇਖੇ।
ਲੰਮਾ ਤਾਵਾ ਕਰਕੇ ਇੱਕ ਗੱਲ ਭੈਣਾਂ ਕਰਕੇ ਇੱਕ ਗੱਲ ਭੈਣਾਂ ਦੀ, ਕਰਕੇ ਇੱਕ ਗੱਲ ਭੈਣਾਂ ਦੀ।
ਆਓ ਆ ਗਈ ਹੋਰ। ਸਿਰ ਮੇਰੇ ਦਾ ਸਿਹਰਾ ਦੱਸਦੀ ਕੁੜੀਆਂ ਨੂੰ, ਅੱਗ ਪਕਾਉਣਾ ਮੇਰਾ ਦੱਸਦੀ ਕੁੜੀਆਂ ਨੂੰ, ਅੱਗ ਪਕਾਉਣਾ ਮੇਰਾ ਦੱਸਦੀ ਕੁੜੀਆਂ ਨੂੰ, ਅੱਗ ਪਕਾਉਣਾ ਮੇਰਾ ਦੱਸਦੀ। ਤੇਰੀ ਮੇਰੀ ਲੱਗੀ ਦੋਸਤੀ ਲੱਗੀ ਗਦੋਲੀ ਓਲੇ ਨੀ, ਤੇਰੀ ਮੇਰੀ ਲੱਗੀ ਦੋਸਤੀ ਲੱਗੀ ਗਦੋਲੀ ਓਲੇ ਨੀ, ਤੇਰੇ ਹੱਥ ਗੁੱਲੀ ਡੰਡਾ ਮੇਰੇ ਹੱਥ ਪਟੋਲੇ, ਟੁੱਟ ਗਈ ਯਾਰੀ ਤੋਂ ਗਾਲ ਬਿਨਾਂ ਨਾ ਬੋਲੇ, ਟੁੱਟ ਗਈ ਯਾਰੀ ਤੋਂ ਗਾਲ ਬਿਨਾਂ ਨਾ ਬੋਲੇ, ਟੁੱਟ ਗਈ ਯਾਰੀ ਤੋਂ।
ਵਿੱਚ ਦਾਣੇ ਲੈ ਗਏ ਵਾਰੀ ਵਾਰੀ ਤੋੜਦਾ, ਦੂਜੀ ਲਾਲੀ ਜਾਰੀ ਦੇ
ਤੋੜਦਾ, ਦੂਜੀ ਲਾਲੀ ਜਾਰੀ। ਉੱਚੇ ਦਾ ਪਾਣੀ ਨੀਵੇਂ ਨੂੰ ਜਾਵੇ,
ਮੁੜ ਜਾਵੇ ਵੀਰਾ,
ਲੜ ਖੂਨੀ ਦੇ ਲਾਈ
ਮੁੜ ਜਾਵੇ ਵੀਰਾ।
ਦੇਖੀ ਮੰਮੀ ਜੀ, ਦੇਖੀ। ਪੁੱਠੀ ਚੱਲਤੀ ਹੋ ਸੀ।
ਪੁੱਗਣਗੀਆਂ ਮੇਰੀਆਂ ਵੇ ਥਾਣੇਦਾਰਾਂ ਦੇ ਕਾਲੀ
ਮੇਰੀਆਂ ਵੇ।
ਥਾਣੇਦਾਰਾਂ ਨੇ ਕਰਮਾਂ ਮੇਰੀਆਂ ਵੇ।
ਹੁਣ ਤੱਕ ਪੁੱਗੀਆਂ ਤੇਰੀਆਂ ਵੇ, ਹੁਣ ਪੁੱਗਣਗੀਆਂ ਮੇਰੀਆਂ ਵੇ, ਚੱਕ ਮਾਂਜਾ ਤੇ ਲਾ
ਲੈ ਢੇਰੀਆਂ ਵੇ, ਚੱਕ ਮਾਂਜਾ ਤੇ ਲਾ ਦੇ ਢੇਰੀਆਂ ਵੇ, ਚੱਕ ਮਾਂਜਾ ਤੇ ਲਾ ਦੇ ਢੇਰੀਆਂ। ਸੰਭੂਰਿਆ ਨਾ ਜਾਵੇ, ਸੰਭੁਰ ਸੰਭੁਰ ਢੇਰੀਆਂ ਮੈਂ ਕੌਲੇ ਨਾਲ ਲਾਉਣੀ ਆਂ। ਆਈ ਗੁਆਂਢਣ ਖਰੋਲ ਗਈ ਨੀ, ਮੇਰਾ ਰੂਪ ਰਾਂਝੇ ਨਾਲ ਤੋਲ ਗਈ ਨੀ, ਮੇਰਾ ਰੂਪ ਰਾਂਝੇ ਨਾਲ ਤੋਲ ਗਈ ਨੀ, ਮੇਰਾ
ਉੱਤੇ ਆ ਗਿਆ ਸੇਮਾ, ਕਹਿੰਦਾ ਕਿੱਥੇ ਚੱਲੀ ਆਂ ਨੀ ਚੱਲੀ ਆਂ, ਟਾਈਮ ਸਾਡੀ ਨੀ ਗੱਡੀ ਦਾ ਹੋਣ ਲੱਗਿਆ, ਸੇਮਾ ਮਾਰ ਕੇ ਗੁੱਟਾਂ ਤੇ ਹੱਥ ਰੋਣ ਲੱਗਿਆ, ਸੇਮਾ ਮਾਰ ਕੇ ਗੁੱਟਾਂ ਤੇ ਹੱਥ ਰੋਣ ਲੱਗਿਆ, ਸੇਮਾ ਮਾਰ ਕੇ।
ਆਪ ਜੇਠ ਜਠਾਣੀ ਦੁੱਧ ਪੀ ਲੈਂਦੇ, ਮੈਨੂੰ ਦਿੰਦੇ ਚਹੇੜੂ, ਮੁੰਦੀਆਂ ਨਾ ਛੇੜੀਂ। ਹੱਥ ਜੇਠ ਦੀ ਛੇੜੂ, ਮੁੰਦੀਆਂ ਨਾ ਛੇੜੀਂ। ਹੱਥ ਜੇਠ ਦੀ ਛੇੜੂ, ਮੁੰਦੀਆਂ ਨਾ ਛੇੜੀਂ। ਹੱਥ ਜੇਠ ਦੀ ਛੇੜੂ, ਮੁੰਦੀਆਂ ਨਾ ਛੇੜੀਂ।
ਲੌਂਗ ਘਰੇ ਰਹਿ ਗਿਆ, ਆਪਾਂ ਲੱਛੀ ਲੈ ਆਉਣੀ ਆ। ਚਾਚਾ ਛੇਤੀ ਵਿਆਹ ਕਰਾ ਲੈ, ਆਪਾਂ ਚਾਚੀ
ਓਏ ਸ਼ਰਾਟੇ ਨਾਲ ਚੜ੍ਹ ਗਈ, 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 ਓਏ ਸ਼ਰਾਟੇ।
ਠੋਕ ਵਜਾ ਕੇ ਰਹੀਏ ਨੀ ਵਿੱਚ ਸ਼ਰੀਕੇ ਦੇ, ਠੋਕ ਵਜਾ ਕੇ ਰਹੀਏ ਨੀ ਵਿੱਚ ਸ਼ਰੀਕੇ ਦੇ, ਠੋਕ ਵਜਾ ਕੇ ਰਹੀਏ
ਨੀ ਵਿੱਚ ਸ਼ਰੀਕੇ ਦੇ।
ਲੱਗ ਜੇ ਗਿੱਧੇ ਦੇ ਵਿੱਚ ਪੈਣਾ ਨੀ
ਪਤਾ ਲੱਗ ਜੇ, ਗਿੱਧੇ ਦੇ ਵਿੱਚ ਪੈਣਾ ਨੀ ਪਤਾ ਲੱਗ ਜੇ, ਗਿੱਧੇ ਦੇ ਵਿੱਚ ਪੈਣਾ ਨੀ ਪਤਾ ਲੱਗ ਜੇ। ਪੀਲਾ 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 ਆਪਾਂ ਸਾਰੇ ਨੱਚੀਏ, ਸ਼ਰੀਕਾ ਤੇ ਕਬੀਲਾ ਆਪਾਂ ਸਾਰੇ ਨੱਚੀਏ, ਸ਼ਰੀਕਾ ਤੇ ਕਬੀਲਾ ਆਪਾਂ ਸਾਰੇ ਨੱਚੀਏ, ਸ਼ਰੀਕਾ ਤੇ ਕਬੀਲਾ।
ਗਿਣ ਲਾਵਾਂ ਟੱਕੇ ਸੱਸਣੀ 12 ਤਾਲੀਏ, ਮੈਂ ਚੱਕ ਦਊਂਗੀ ਫੱਟੇ।
ਸੱਸਣੀ 12 ਤਾਲੀਏ,
ਸੱਸਣੀ 12 ਤਾਲੀਏ, ਮੈਂ ਚੱਕ ਦਊਂਗੀ ਫੱਟੇ।
ਆਈ ਆਈ ਸੱਸਣੀ।
ਵਾਰਾਂ ਤਾੜੀ ਮੈਂ ਤੇਰਾ ਤਾੜੀ ਆਈ, ਸੱਸੇ ਨੀ ਵਾਰਾਂ ਤਾੜੀ ਮੈਂ ਤੇਰਾ ਤਾੜੀ ਆਈ। ਆਈ ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਨਣਦ ਵੱਡੀ ਸਰਦਾਰੀ।
ਜੱਗ ਹੁਣ ਵੱਡੀਆਂ ਭਰਜਾਈਆਂ ਪਾਣੀ ਮੰਗੇ ਗੱਜੂ ਦਿੰਦੀਆਂ।
ਕਰਾਵਾਂਗੇ ਕਰਦੀ ਬਣੀ ਫਰਾਤ ਸਾਕ ਕਰਾਵਾਂਗੇ।
ਸੱਸ ਮੇਰੀ ਦੇ ਮੁੰਡੇ ਜੰਮੇ,
ਸੱਸ ਮੇਰੀ ਨੇ ਕੁੜੀਆਂ ਜੰਮੀਆਂ, ਜੰਮੀਆਂ ਮਲਾਤੀਆਂ ਸੱਥਰੀਆਂ।
ਲੈ ਲੋ ਨੀ ਲੈ ਲੋ ਭੇਡਾਂ ਬੱਕਰੀਆਂ, ਲੈ ਲੋ ਏ ਲੈ ਲੋ ਭੇਡਾਂ ਬੱਕਰੀਆਂ, ਲੈ ਲੋ ਏ ਲੈ ਲੋ ਭੇਡਾਂ ਬੱਕਰੀਆਂ।
ਸੱਸ ਮੇਰੀ ਨੇ ਮੁੰਡੇ ਜੰਮੇ, ਜੰਮੇ ਪੂਰੇ 100, ਮੁੰਡੇ ਦਾ ਪਿਓ ਮਰ ਗਿਆ, ਨਹੀਂ ਤਾਂ ਜੰਮਦੀ ਹੋਰ। ਮੁੰਡੇ ਦਾ ਪਿਓ ਮਰ ਗਿਆ, ਨਹੀਂ ਤਾਂ ਜੰਮਦੀ ਹੋਰ।
ਮਰ ਗਿਆ ਮੁੰਡੇ ਦਾ ਪਿਓ, ਹਜੇ ਕਿਹੜਾ
ਹਟਦੀ ਸੀ, ਮਰ ਗਿਆ ਮੁੰਡੇ ਦਾ ਪਿਓ, ਹਜੇ ਕਿਹੜਾ ਹਟਦੀ ਸੀ, ਮਰ ਗਿਆ ਮੁੰਡੇ ਦਾ ਪਿਓ।
ਭਾਈ ਨਾ ਆਵੇ।
ਵਿਚਾਰਾ ਸਾਕ ਕਰਾਵਾਂਗੇ, ਜਿਉਂਦਾ ਰਹੇ ਵਿਚਾਰਾ ਸਾਕ ਕਰਾਵਾਂਗੇ। ਚੰਗੇ ਬਚਨ ਕਰੋ ਵੀਰ ਸੁਣਦੇ ਦਾਣੀਆਂ ਵਾਲੇ, ਚੰਗੇ ਚੰਗੇ ਬਚਨ ਕਰੋ।
ਕੌਣ ਹੈ?